ਬਸ ਠੀਕ ਹੈ, ਸਾਰੀਆਂ ਪਾਰਟੀਆਂ ਇੱਕ ਹੀ ਹੈ ਜੀ, ਪਾਰਟੀ ਕੋਈ ਵੀ ਨਹੀਂ ਸਹੀ।
ਅਸੀਂ ਤੇ ਇੰਨਾ ਕਹਿਣਾ ਚਾਹੁੰਦੇ ਵੀ ਇੱਥੇ ਚਿੱਟਾ ਬੰਦ ਕਰਾਵੇ। ਚਿੱਟਾ ਇੱਥੇ ਸ਼ਰੇਆਮ ਵਿਗੜ ਰਿਹਾ ਹੈ, ਕੋਈ ਬੰਦ ਨਹੀਂ ਕਰਾਉਂਦਾ। ਇੱਥੇ ਖੋਆ ਖੋਆ ਖਿੰਜੀ ਹੋਣ ਡਈ ਆ।
Mohinder Bhagat ਜੀ ਬਹੁਤ ਸ਼ਰੀਫ ਬੰਦੇ ਆ ਔਰ ਬਹੁਤ- ਬਹੁਤ ਸ਼ਰੀਫ ਕੈਂਡੀਡੇਟ ਹੈ।
Sheetal angural ਦਾ ਕਿਵੇਂ ਦੇਖਦੇ ਹੋ?
ਸ਼ੀਤਲ ਦਾ ਠੀਕ ਠਾਕ ਹੀ ਆ ਮਹਾਰਾਜ, ਉਹਨਾਂ ਦਾ ਆਪਣਾ ਹੀ ਆ ਕਾਰੋਬਾਰ, ਤੁਹਾਨੂੰ ਪਤਾ ਬਥੇਰਾ ਉਹਨਾਂ ਦਾ ਆਪਣਾ ਵਾ।
ਇਸ ਕਿ ਪੂਰੇ ਵੈਸਟ ਵਿੱਚ ਬਹੁਤ ਹੀ ਜ਼ਿਆਦਾ ਨਸ਼ੇ ਦਾ ਮੁੱਦਾ ਪਲੱਸ ਚੋਰੀਆਂ ਬਹੁਤ ਜ਼ਿਆਦਾ ਹੋ ਰਹੀਆਂ ਇਸ ਏਰੀਏ ਵਿੱਚ। ਉਹ ਸਭ ਤੋਂ ਦੋ ਮੁੱਦੇ ਜਿਹੜੇ ਬਹੁਤ ਵੱਡੇ ਆ, ਇੱਕ ਚੋਰੀ ਦੇ, ਦੂਜਾ ਨਸ਼ੇ ਦਾ।
Mohinder Bhagat ਦੇ ਡੈਡੀ ਨੇ ਬਹੁਤ ਕੰਮ ਕੀਤੇ, ਬਹੁਤ ਵਧੀਆ ਹੈ। ਉਹ ਉਹ ਆਪਣੇ ਪਿਓ ਦੇ ਨੇਚਰ ਤੇ ਚੱਲਦਾ।
ਉਹ ਬੰਦਾ ਗੁੱਡ ਦੀ ਮਹਿੰਦਰ।
ਵੈਸਟ ਦੇ ਵਿੱਚ ਕੰਮ ਕੀਤੇ ਉਹਨਾਂ ਨੇ?
ਹਜੇ ਤੱਕ ਤਾਂ ਕੋਈ ਨਹੀਂ ਕੀਤਾ ਕਿ ਕਹਿੰਦੇ ਪੱਚੀ ਸੌ ਪੈਨਸ਼ਨ ਦਾਂਗੇ, ਉਹਨਾਂ ਨੇ ਤਾਂ ਹਜ਼ਾਰ ਰੁਪਈਆ ਨਹੀਂ ਪਾਇਆ। ਵੋਟਾਂ ਦੋ ਤਿੰਨ ਵਾਰੀ ਪਵਾ ਲਈਆਂ, ਝਾੜੂ ਫੇਰ ਦੋ ਜੀ, ਫੇਰ ਦਿੱਤਾ।
ਕਿਸੇ ਨੂੰ ਵੋਟ ਨਹੀਂ ਪਾਣੀ ਹੈ।
ਕਿਉਂ ਜੀ?
ਬਸ ਪਰੇਸ਼ਾਨ ਆ, ਦੁਖੀ।
ਸ਼ੀਤਲ sheetal angural ਨੇ ਵਧੀਆ ਕੰਮ ਕੀਤੇ ਦੋ ਢਾਈ ਸਾਲ?
ਕੋਈ ਕੰਮ ਨਹੀਂ ਕਹਿਣਾ ਕਿਤੇ ਵਧੀਆ ਸਮਝਿਆ ਕਿ ਨਹੀਂ? ਕਿਹੜਾ ਬੰਦਾ ਕੈਂਡੀਡੇਟ ਆ ਜਿਹੜਾ ਗਰੀਬ ਦੀ ਸੁਣਦਾ? ਲਓ।
ਪਰਸੋਂ ਸਵੇਰੇ ਪੌਣੇ ਦਸ ਵਜੇ ਘਰੋਂ, ਘਰ ਦੇ ਬਾਹਰੋਂ ਮੇਰਾ ਮੋਟਰਸਾਈਕਲ ਲੈ ਗਿਆ ਕੋਈ। ਗਏ ਆ, ਕਿਸੇ ਨੇ ਸੁਣੀ ਨਹੀਂ ਹਾਲੇ ਤੱਕ ਕੋਈ।
ਬਾਊ ਜੀ, ਜਿੰਨਾ ਚਿਰ ਨਸ਼ਾ ਨਹੀਂ ਨਾ ਬੰਦ ਕਰਦੇ, ਓਨਾ ਚਿਰ ਪੰਜਾਬ ਦਾ ਕੁਝ ਨਹੀਂ ਬਣਨਾ, ਜਿਹੜਾ ਮਰਜ਼ੀ ਕੈਂਡੀਡੇਟ ਆਵੇ।
ਉਹ ਕਿਹਨੂੰ ਚਾਰ ਪੈਸੇ ਲੱਭ ਜਾਂਦੇ, ਉਹ ਬ- ਪਾਰਟੀ ਬਦਲਦਾ, ਸਾ- ਅਸੀਂ ਫੇਰ ਉੱਥੇ ਦੇ ਉੱਥੇ ਹੀ ਟਿਕੇ ਰਹਿੰਦੇ ਹਾਂ, ਕੰਮ ਹੀ ਵੇਖੀ ਜਾਂਦੇ।
Jalandhar ਜਿਮਨੀ ਚੋਣਾਂ ਨੂੰ ਲੈ ਕੇ ਜਿਹੜਾ ਮਾਹੌਲ ਹੋਰ ਜ਼ਿਆਦਾ ਭਖਦਾ ਜਾ ਰਿਹਾ, ਜਿੱਦਾਂ ਇਦਾਂ ਇਲੈਕਸ਼ਨ ਲੱਗ ਕੇ ਆ ਰਹੇ ਨੇ, ਹੋਰ ਜ਼ਿਆਦਾ ਜਿਹੜਾ ਮਾਹੌਲ ਭਖਦਾ ਜਾ ਰਿਹਾ। ਉਸੇ ਨੂੰ ਲੈ ਕੇ ਅੱਜ jalandhar west ਏਰੀਆ ਦੇ ਵਿੱਚ ਖੜੇ ਹਾਂ, ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿਵੇਂ ਦਾ ਮਾਹੌਲ ਬਣ ਚੁੱਕਿਆ, ਕਿਹੜਾ ਕੈਂਡੀਡੇਟ ਜਿਹੜਾ ਵਾ, ਉਮੀਦਵਾਰ ਜਿਹੜਾ ਵਾ ਚੋਣ ਮੈਦਾਨ ਵਿੱਚ ਜਿਹੜਾ ਵਾ ਮੋਰਚਾ ਜਿਹੜਾ ਮਾਰ ਸਕਦਾ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਹੀਂ, ਚੋਣਾਂ ਆ ਗਈਆਂ, ਕਿਹੜਾ ਬੰਦਾ ਮੋਰਚਾ ਮਾਰ ਸਕਦਾ ਵਾ?
ਜਿਹੜਾ ਮਰਜ਼ੀ ਮਾਰੇ, ਅਸੀਂ ਕੀ ਲੈਣਾ? ਜਿਹੜਾ ਮਰਜ਼ੀ ਜਿੱਤ ਜਾਵੇ, ਅਸੀਂ ਕੀ, ਅਸੀਂ ਕੰਮ ਕਰਨਾ ਹੀ ਪੈਣਾ ਨਾ।
Sheetal angural ਨੂੰ ਕਿਵੇਂ ਦੇਖ ਰਹੇ ਹੋ?
ਸਾਰੇ ਇੱਕੋ ਜਿਹੇ ਨੇ ਜੀ, ਸਭ ਵਧੀਆ ਨੇ।
ਤੇ mohinder bhagat?
ਸਾਰੇ ਵਧੀਆ ਨੇ, ਕਹਿ ਰਹੇ ਹਾਂ, ਸਾਰੇ ਵਧੀਆ ਨੇ।
ਕੀ ਮੁੱਦੇ ਹੋ ਸਕਦੇ, ਕੀ ਡਿਵੈਲਪਮੈਂਟ ਜਿਹੜੀ ਕਰ ਸਕਦੇ ਇੱਥੇ ਤੁਹਾਡੇ?
ਜੋ ਦੇਖੋ ਆਣਗੇ ਤੇ ਪਤਾ ਲੱਗੇ ਡਿਵੈਲਪ ਕੀ ਕਰਦੇ ਨੇ।
ਨਹੀਂ, ਪਹਿਲਾਂ sheetal angural ਇੱਥੇ ਦੇ ਐਮਐਲਏ ਸੀਗੇ, ਕੀ ਕਹਿਣਾ ਚਾਹੁੰਦੇ ਹੋ ਕਿ ਉਹਨਾਂ ਨੇ ਕੰਮ ਕੀਤੇ ਇੱਥੇ?
ਦੇਖੋ ਯਾਰ, ਸਾਨੂੰ ਅਸੀਂ ਪੋਲਿਟਿਕਸ ਨਹੀਂ ਹੈਗੇ, ਕੀ ਕੀਤੇ ਕੀ ਨਹੀਂ ਕੀਤੇ ਇਹਦੇ ਬਾਰੇ ਸਾਨੂੰ ਪਤਾ।
ਪਾਪਾ ਜੀ, ਕੀ ਕਹਿਣਾ ਚਾਹੁੰਦੇ ਹੋ, ਕਿਹੜਾ ਉੱਧਰ ਦਾ? ਪਾਪਾ ਜੀ ਖੜੇ ਆ। ਪਾਪਾ ਜੀ, ਕਿ ਕੀ ਕਿਵੇਂ ਦੇਖਦੇ ਹੋ, ਕਿਹੜਾ ਬੰਦਾ ਜਿਹੜਾ ਕੈਂਡੀਡੇਟ ਬਣ ਸਕਦਾ ਵਾ ਤੇ ਐਮਐਲਏ ਸੀ sheetal angural ਪਹਿਲਾਂ, ਕਿਵੇਂ ਦੇਖਦੇ ਹੋ ਸਾਰਾ?
ਅਸੀਂ ਤੇ ਇੰਨਾ ਕਹਿਣਾ ਚਾਹੁੰਦੇ ਵੀ ਇੱਥੇ ਚਿੱਟਾ ਬੰਦ ਕਰਾਵੇ। ਚਿੱਟਾ ਇੱਥੇ ਸ਼ਰੇਆਮ ਵਿਗੜ ਰਿਹਾ ਹੈ, ਕੋਈ ਬੰਦ ਨਹੀਂ ਕਰਾਉਂਦਾ। ਇੱਥੇ ਖੋਆ ਖੋਆ ਖਿੰਜੀ ਹੋਣ ਡਈ ਆ, ਉਹ ਬੰਦ ਨਹੀਂ ਕਰਾਉਂਦੇ। ਸਾਨੂੰ ਕਿਸੇ ਦਾ ਕੀ ਮਤਲਬ ਹੈ? ਸਾਡੀ ਉਹ ਜਿਹੜਾ ਮਰਜ਼ੀ ਆਵੇ।
ਜਦ ਇੰਨੇ ਬਸਤੀ ਦਾਨਸ਼ਮੰਦਾਂ ਤੇ ਹੋਰ ਐਮਐਲਏ, ਹੋਰ ਬਾਹਰਲੇ ਐਮਐਲਏ ਆਏ ਆ, ਕੋਈ ਨਹੀਂ ਬੰਦ ਕਰਾ ਸਕਿਆ। ਸਾਨੂੰ ਕਿਸੇ ਨੇ ਕੀ ਮਤਲਬ?
ਤੇ sheetal angural ਨੇ ਦੋ ਢਾਈ ਸਾਲ ਕੱਢਿਆ, ਲ- ਲੱਗਦਾ ਤੁਹਾਨੂੰ ਉਹਨਾਂ ਨੇ ਕੰਮ ਕੀਤੇ ਕੋਈ?
ਕੰਮ ਦਾ ਨਹੀਂ ਕੋਈ ਪਤਾ ਲੱਗਣ ਡਿਆ ਸਾਨੂੰ, ਕੀਤਾ ਜਾਂ ਨਹੀਂ ਕੀਤਾ। ਜਦ ਇਹ ਕੰਮ ਨਹੀਂ ਹੋਇਆ ਤਾਂ ਬਾਕੀ ਕਿਹੜੇ ਕੰਮ ਹੋਣੇ?
mohinder bhagat ਵੀ ਇਸ ਟਾਈਮ ਜਿਹੜੇ ਆਮ ਆਦਮੀ ਪਾਰਟੀ ਚੋਣ ਲੜ ਰਹੇ।
ਕੋਈ ਵੀ ਨਹੀਂ, ਕੋਈ ਵੀ ਨਹੀਂ ਕੰਮ ਕਰ ਸਕਦਾ। ਜਿਹੜਾ ਨਾ ਕੰਮ ਆ, ਕੋਈ ਵੀ ਨਹੀਂ ਕਰ ਸਕਦਾ। ਸਭ ਆਪਣੀ ਕੋਠੀਆਂ ਬਣਾਉਣ ਵਾਲੇ ਆ ਬਸ।
ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਜਨਤਾ ਦੇ ਨਾਲ। ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਭਾਜੀ।
ਸਰ, ਇਲੈਕਸ਼ਨ ਆ ਗਿਆ, ਕਿਵੇਂ ਦੇਖਦੇ ਹੋ, ਕਿਹੜੀ ਪਾਰਟੀ ਦਾ ਜਿਹੜਾ ਉਮੀਦਵਾਰ ਜਿਹੜਾ ਚੋਣ ਮੈਦਾਨ 'ਚ ਜਿਹੜਾ ਫਤਿਹ ਕਰ ਸਕਦਾ?
ਸਰ, ਐਕਚੁਅਲੀ ਸਾਰੀ ਪਾਰਟੀਆਂ ਦੇ ਅੱਛੇ ਸਟਰੋਂਗ ਹੈ ਕੈਂਡੀਡੇਟ, ਸਾਰੇ ਸਟਰੋਂਗ ਹੈ, ਕੋਈ ਵੀ ਮਾੜਾ ਨਹੀਂ ਕਹਿ ਸਕਦੇ, ਕਿਸੇ ਨੂੰ ਵੀ ਨਹੀਂ ਕਹਿ ਸਕਦੇ। ਬਾਕੀ ਰਿਜ਼ਲਟ ਆਉਣ ਤੇ ਹੀ ਹੈ।
sheetal angural ਦਾ ਕਿਵੇਂ ਦੇਖਦੇ ਹੋ?
ਕਾਫੀ ਅੱਛਾ ਮਾਹੌਲ ਹੈ ਉਹਨਾਂ ਦਾ, ਐਮਐਲਏ ਵੈਸਟ ਵਿੱਚੋਂ ਕਾਫੀ ਅੱਛਾ। ਪਹਿਲੇ ਜੋ ਦੋ ਸਾਲ ਉਹਨਾਂ ਨੇ ਬਹੁਤ ਵਧੀਆ ਕੰਮ ਕੀਤੇ ਹੈ, ਅੱਗੇ ਆਉਣ ਵਾਲਾ ਵੀ ਹੁਣ ਇਹ ਦਸ ਤਰੀਕ ਨੂੰ ਪਤਾ ਲੱਗੇਗਾ।
mohinder bhagat ਦਾ ਕਿਵੇਂ ਦੇਖਦੇ ਹੋ?
mohinder bhagat ਜੀ ਬਹੁਤ ਸ਼ਰੀਫ ਬੰਦੇ ਹੈ ਔਰ ਬਹੁ- ਬਹੁਤ ਸ਼ਰੀਫ ਕੈਂਡੀਡੇਟ ਹੈ ਵੈਸਟ ਦੇ ਵਿੱਚੋਂ। ਬਹੁਤ ਅੱਛੀ ਉਹਨਾਂ ਦੀ ਛਵੀ, ਬਹੁਤ ਅੱਛੀ ਹੈ, ਚਾਂਸ ਵੀ ਹੈ, ਕਹਿ ਵੀ ਸਕਦੇ ਹਾਂ।
ਕਿਹੜੇ ਕਿਹੜੇ ਵਿਕਾਸ ਹੋਣੇ ਚਾਹੀਦੇ ਇੱਥੇ ਤੁਹਾਡੇ? ਨਸ਼ਾ ਜਿਹੜਾ ਵਾ ਮੁੱਦਾ ਬਹੁਤ।
ਸਭ ਤੋਂ ਵੱਡਾ ਮੁੱਦਾ ਨਸ਼ੇ ਦਾ ਸਰ। ਉਸ ਤੋਂ ਵੱਡਾ ਮੁੱਦਾ ਇਸ ਟਾਈਮ ਪੰਜਾਬ ਦੇ ਵਿੱਚ ਕਿ ਪੂਰੇ ਵੈਸਟ ਵਿੱਚ ਬਹੁਤ ਹੀ ਜ਼ਿਆਦਾ ਨਸ਼ੇ ਦਾ ਮੁੱਦਾ, ਪਲੱਸ ਚੋਰੀਆਂ ਬਹੁਤ ਜ਼ਿਆਦਾ ਹੋ ਰਹੀਆਂ ਇਸ ਏਰੀਏ ਵਿੱਚ। ਉਹ ਸਭ ਤੋਂ ਦੋ ਮੁੱਦੇ ਜਿਹੜੇ ਬਹੁਤ ਵੱਡੇ ਆ, ਇੱਕ ਚੋਰੀ ਦੇ, ਦੂਜਾ ਨਸ਼ੇ ਦਾ, ਇਹ ਸਭ ਤੋਂ ਵੱਡੇ ਮੁੱਦੇ।
ਹੋਰ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ, ਭਾਈ ਹੁਣੀ ਬੈਠੇ ਆ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਇਹਨਾਂ ਦੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਹਾਰਾਜ।
ਇਲੈਕਸ਼ਨ ਆ ਰਹੀ, ਕਿਹੜੀ ਪਾਰਟੀ ਦਾ ਜਿਹੜਾ ਬੰਦਾ ਮੋਰਚਾ ਮਾਰ ਸਕਦਾ ਜੀ ਇਸ ਵਾਰ?
ਸਾਰਾ ਇਹ ਕੀ ਕਹਿ ਸਕਦੇ ਆਪਾਂ ਤੇ ਪਤਾ ਨਹੀਂ ਸਾਰਾ ਇੰਨਾ ਦਾ ਕੋਈ ਆਪਾਂ ਨੂੰ ਇੰਨਾ ਪਤਾ।
sheetal angural ਦਾ ਕਿਵੇਂ ਦੇਖਦੇ ਹੋ?
ਸ਼ੀਤਲ ਦਾ ਤਾਂ ਠੀਕ ਠਾਕ ਹੀ ਆ ਮਹਾਰਾਜ, ਉਹਨਾਂ ਦਾ ਆਪਣਾ ਹੀ ਆ ਕਾਰੋਬਾਰ, ਤੁਹਾਨੂੰ ਪਤਾ ਬਥੇਰਾ ਉਹਨਾਂ ਦਾ ਆਪਣਾ ਵਾ।
ਕੰਮ ਕੀਤਾ, ਦੋ ਢਾਈ ਸਾਲ ਉਹਨਾਂ ਨੇ ਕੱਢੇ ਆ।
ਹਾਂਜੀ, ਕੱਢੇ ਆ ਕੱਢੇ ਆ, ਉਹਨਾਂ ਨੇ ਵਧੀਆ ਕੰਮ ਕਹਿੰਦੇ ਕੀਤਾ ਵਾ, ਕੁੜੀਆਂ ਕਾੜੀਆਂ ਦਾ ਬੜਾ ਵਿਆਹ ਵੂਹ ਕੀਤੇ ਉਹਨਾਂ ਨੇ।
mohinder bhagat ਦਾ ਕਿਵੇਂ ਦੇਖਦੇ ਹੋ?
mohinder bhagat ਵੀ ਠੀਕ ਆ ਸਰ। ਕੀ ਕਹਿ ਸਕਦੇ ਆਪਾਂ ਕਿਸੇ ਬਾਰੇ, ਆਪਾਂ ਨੂੰ ਸਾਨੂੰ ਤੇ ਆਪਣੇ ਨਾਲ ਮਤਲਬ ਰੋਟੀ ਕਮਾ ਕੇ ਖਾਣੀ ਆ, ਇਹ ਆਪਣੇ ਆਪਣੇ ਘਰਾਂ ਨੂੰ।
ਤੇ ਮਾਤਾ ਜੀ ਖੜੇ। ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ। ਮਾਤਾ ਜੀ, ਇਲੈਕਸ਼ਨ ਆ ਰਿਹਾ, ਕਿਵੇਂ ਦੇਖਦੇ ਹੋ, ਕਿਹੜਾ ਬੰਦਾ ਜਿੱਤ ਸਕਦਾ ਇੱਥੋਂ?
ਕੋਈ ਕਿਹੜਾ ਸਾਈਡ ਕੋਟੀ ਖਾਣੇ ਵਾਲਾ
ਹੂੰ।
ਇਹ ਕਹਿ ਸਕਦੇ ਪੁੱਤ ਦਾ।
ਪਤਾ ਨਹੀਂ।
ਹੋਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਇੱਧਰ ਕਾਫੀ, ਤੇ ਲਗਾਤਾਰ ਚੋਣਾਂ ਨੂੰ ਲੈ ਕੇ ਜਿਹੜੀ ਅਪਡੇਟ ਕਰ ਰਹੇ ਆ ਕਿ ਕਿਹੜੀ ਪਾਰਟੀ ਦਾ ਜਿਹੜਾ ਉਮੀਦਵਾਰ ਹੈ ਜਿਹੜਾ ਮੋਰਚਾ ਮਾਰ ਸਕਦਾ। ਦੋ ਢਾਈ ਸਾਲ ਤੋਂ ਜਿਹੜਾ sheetal angural ਨੇ ਜਿਹੜੇ ਕਾ- ਕਾਰਜਕਾਰੀ ਕੀਤੀ, ਉਸੇ ਨੂੰ ਲੈ ਕੇ ਗੱਲਬਾਤ ਕਰ ਰਹੇ ਹਾਂ ਅਸੀਂ। ਹਾਂਜੀ, ਨਮਸਕਾਰ।
ਇੱਧਰ ਗੱਲ ਕਰੋ ਜੀ।
ਸਤਿ ਸ਼੍ਰੀ ਅਕਾਲ ਜੀ। ਆਪਾਂ ਇਲੈਕਸ਼ਨ ਆ ਰਿਹਾ, ਕਿਹੜੀ ਪਾਰਟੀ ਦਾ ਜਿਹੜਾ ਬੰਦਾ ਮੋਰਚਾ ਮਾਰ ਸਕਦਾ ਇਸ ਟਾਈਮ?
ਕਿਸੇ ਨੂੰ ਵੋਟ ਨਹੀਂ ਪਾਉਣੀ ਹੈ।
ਕਿਉਂ ਜੀ?
ਬਸ ਪਰੇਸ਼ਾਨ ਆ, ਦੁਖੀ।
ਸ਼ੀਤਲ sheetal angural ਨੇ ਵਧੀਆ ਕੰਮ ਕੀਤੇ ਦੋ ਢਾਈ ਸਾਲ?
ਕੋਈ ਕੰਮ ਨਹੀਂ ਕਹਿਣਾ ਕਿਤੇ ਵਧੀਆ ਸਮਝਿਆ ਕਿ ਨਹੀਂ?
ਕੋਈ ਕੰਮ ਨਹੀਂ।
ਕਿਹੜਾ ਬੰਦਾ ਕੈਂਡੀਡੇਟ ਆ ਜਿਹੜਾ ਗਰੀਬ ਦੀ ਸੁਣਦਾ? ਲਓ।
ਤੇ ਪਰਸੋਂ ਸਵੇਰੇ ਪੌਣੇ ਦਸ ਵਜੇ ਘਰੋਂ, ਘਰ ਦੇ ਬਾਹਰੋਂ ਮੇਰਾ ਮੋਟਰਸਾਈਕਲ ਲੈ ਗਿਆ ਕੋਈ। ਗਏ ਆ, ਕਿਸੇ ਨੇ ਸੁਣੀ ਨਹੀਂ ਹਾਲੀ ਤੱਕ ਕੋਈ।
ਪੁਲਿਸ ਨੇ ਕਹੇ ਸੁਣਾਈ ਨਹੀਂ ਕੀਤੀ।
ਕੋਈ ਕਾਰਵਾਈ ਨਹੀਂ ਪਈ ਹਾਲੀ ਤੱਕ।
ਦੋ ਢਾਈ ਸਾਲ sheetal angural ਨੇ ਜਿਹੜੇ ਵਿਧਾਇਕ ਸੀਗੇ, ਤੁਹਾਨੂੰ ਲੱਗਦਾ ਵਧੀਆ ਕੰਮ ਕੀਤਾ ਉਹਨਾਂ ਨੇ?
ਕੋਈ ਕੰਮ ਨਹੀਂ ਕੀਤਾ, ਕੋਈ ਕਿਸੇ ਤਰ੍ਹਾਂ ਦਾ ਕੰਮ ਨਹੀਂ ਹੋਇਆ।
ਬਾਊ ਜੀ, ਜਿੰਨਾ ਚਿਰ ਨਸ਼ਾ ਨਹੀਂ ਨਾ ਬੰਦ ਕਰਦੇ, ਓਨਾ ਚਿਰ ਪੰਜਾਬ ਦਾ ਕੁਝ ਨਹੀਂ ਬਣਨਾ, ਜਿਹੜਾ ਮਰਜ਼ੀ ਕੈਂਡੀਡੇਟ ਆਵੇ। ਸਮਝੇ ਕਿ ਨਹੀਂ? ਸਮਝੇ ਕਿ ਨਹੀਂ? ਆਮ ਪਾਰਟੀ ਜਦੋਂ ਦੀ ਆਈ ਆ, ਉਦੋਂ ਦਾ ਪੈਸਾ ਕ੍ਰਾਈਮ ਵੀ ਵਧਿਆ ਤੇ ਚਿੱਟਾ ਵੀ ਜ਼ਿਆਦਾ ਵਿਕਦਾ ਪਿਆ। ਇਹ ਸਾਡੇ ਦਾ ਬੁਰਾ ਹਾਲ ਆ। ਕਿਹੜਾ ਕੈਂਡੀਡੇਟ ਇਧਰ ਧਿਆਨ ਕਰਦਾ?
mohinder bhagat ਦਾ ਕਿਵੇਂ ਦੇਖਦੇ ਹੋ?
mohinder bhagat ਦਾ ਜੋ ਪਿਓ ਕੰਮ ਕਰ ਗਿਆ, ਗਾਂਹ ਕਿਸੇ ਨੇ ਨਹੀਂ ਕਰਨੇ। ਜੋ ਚੁੰਨੀ ਲਾਲ ਕੰਮ ਕਰ ਗਿਆ ਨਾ, ਕਿਸੇ ਨੇ ਨਹੀਂ ਕਰਨੇ।
ਭਾਜੀ, ਕੀ ਕਹਿਣਾ ਚਾਹੁੰਦੇ ਹੋ?
ਬਸ ਬਸ।
ਕਿਹੜੀ ਪਾਰਟੀ ਦਾ ਬੰਦਾ ਮੋਰਚਾ ਮਾਰ ਸਕਦਾ, sheetal angural ਜਾਂ ਭਗਤ?
ਇਹ ਦੇਖੋ ਹੁਣ ਜੀ, ਦੇਖੋ ਟਾਈਮ ਕੋਈ ਆਏ, ਜਿਹੜਾ ਮਰਜ਼ੀ ਆ ਜਾਏ, ਆਪਾਂ ਹਾਲ ਤੇ ਉਹੀ ਰਹਿਣਾ ਇਹਨਾਂ ਦਾ, ਭਾਵੇਂ ਜਿਹੜਾ ਮਰਜ਼ੀ ਆਵੇ, ਅੱਗੇ ਕੁਛ ਨਹੀਂ ਕਹਿ ਸਕਦੇ। ਦੇਖੋ ਹੁਣ ਕਿਹੜਾ ਆਏਗਾ, ਮੌਕੇ ਦੇਖਾਂਗੇ ਫੇਰ। ਔਰ ਨਸ਼ਾ ਤੇ ਮੁੱਕਦਾ ਨਹੀਂ ਪਿਆ।
ਇੱਕ ਬਦਲਾਅ ਵਾਸਤੇ ਤੁਸੀਂ ਅਹ, ਆਮ ਆਦਮੀ ਜਿਹੜੇ ਆਪ ਪਾਰਟੀ ਦੇ ਜਿਹੜੇ ਐਮਐਲਏ ਸੀ ਪਹਿਲਾਂ sheetal angural, ਉਹਨਾਂ ਨੂੰ ਵੋਟਾਂ ਪਾਈਆਂ ਸੀ, ਹੁਣ ਉਹ ਬੀਜੇਪੀ ਚਲੇ ਗਏ ਆ, ਕੀ ਕਹਿਣਾ ਚਾਹੁੰਦੇ ਹੋ?
ਇਹ ਬਾਰੇ ਕੀ ਕਹਿਣਾ ਹੈ? ਉਹ ਨਹੀਂ, ਕੁਛ ਨਹੀਂ ਹੈਗਾ, ਕੋਈ ਦੇਖੇ ਨਹੀਂ ਆਪਾਂ ਉਸ ਤੋਂ ਬਾਅਦ, ਵੋਟਾਂ ਤੋਂ ਬਾਅਦ ਕੀ ਕਰਾਂਗੇ ਹੁਣ?
ਤੁਹਾਨੂੰ ਲੱਗਦਾ ਜਿੱਤ ਸਕਦੇ ਇਸ ਟਾਈਮ?
ਨਹੀਂ, ਮੁਸ਼ਕਲ ਹੈ ਜੇ ਹਿਸਾਬ ਦਾ ਹਾਲਾਤ ਹੈ।
ਤੇ ਹੋਰ ਅ, ਮਾਤਾ ਜੀ ਹੁਣੀ ਬੈਠੇ ਬਾਹਰ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿਹੜੀ ਪਾਰਟੀ ਮੋਰਚਾ ਮਾਰਦੀ। ਸਤਿ ਸ਼੍ਰੀ ਅਕਾਲ ਮਾਤਾ ਜੀ। ਮਾਤਾ ਜੀ, ਇਲੈਕਸ਼ਨ ਆ ਰਿਹਾ, ਕਿਹੜੀ ਪਾਰਟੀ ਦਾ ਉਮੀਦਵਾਰ ਜਿਹੜੇ ਜਿੱਤ ਸਕਦਾ ਇਸ ਟਾਈਮ?
ਪਤਾ ਨਹੀਂ ਭਰਾਵਾ, ਜਿਹੜਾ ਜਿੱਤੂਗਾ ਉਹਨੂੰ ਪਾ ਦਾਂਗੇ ਵੋਟ।
sheetal angural ਨੂੰ ਕਿਵੇਂ ਦੇਖਦੇ ਹੋ?
ਆਪਣੇ ਮਨ ਨਾਲ ਦੇਖਦੇ ਹਰ
ਵੈਸਟ ਦੇ ਵਿੱਚ ਕੰਮ ਕੀਤੇ ਉਹਨਾਂ ਨੇ?
ਹਜੇ ਤੱਕ ਤਾਂ ਕੋਈ ਨਹੀਂ ਕੀਤਾ ਕਿ ਕਹਿੰਦੇ ਪੱਚੀ ਸੌ ਪੈਨਸ਼ਨ ਦਾਂਗੇ, ਉਹਨਾਂ ਨੇ ਤਾਂ ਹਜ਼ਾਰ ਰੁਪਈਆ ਨਹੀਂ ਪਾਇਆ। ਵੋਟਾਂ ਦੋ ਤਿੰਨ ਵਾਰੀ ਪਵਾ ਲਈਆਂ, ਝਾੜੂ ਫੇਰ ਦੋ ਜੀ, ਫੇਰ ਦਿੱਤਾ।
ਹੁਣ ਤਾਂ ਬੀਜੇਪੀ ਚਲੇ ਗਏ ਉਹ।
ਅੱਛਾ ਜੀ।
ਤੁਹਾਨੂੰ ਲੱਗਦਾ ਕਿ ਬੀਜੇਪੀ ਜਿੱਤ ਕੇ ਉਹ ਕੰਮ ਕਰੂਗੇ?
ਹਾਂ, ਦੇਖ ਲਾਂਗੇ, ਪਾ ਦਾਂਗੇ ਭਰਾਵਾ ਨੂੰ ਵੀ ਵੋਟ, ਏਦਾਂ ਦੀ ਕੋਈ ਗੱਲ ਨਹੀਂ।
ਕੀ ਕਹਿਣਾ ਚਾਹੁੰਦੇ ਭਾਈ?
ਬਸ ਠੀਕ ਹੈ, ਸਾਰੀਆਂ ਪਾਰਟੀਆਂ ਇੱਕ ਹੀ ਹੈ ਜੀ, ਪਾਰਟੀ ਕੋਈ ਵੀ ਨਹੀਂ ਸਹੀ। ਉਹ ਕਿਹਨੂੰ ਚਾਰ ਪੈਸੇ ਲੱਭ ਜਾਂਦੇ, ਉਹ ਬ- ਪਾਰਟੀ ਬਦਲਦਾ, ਸਾ- ਅਸੀਂ ਫੇਰ ਉੱਥੇ ਦੇ ਉੱਥੇ ਹੀ ਟਿਕੇ ਰਹਿੰਦੇ ਹਾਂ, ਕੰਮ ਹੀ ਵੇਖੀ ਜਾਂਦੇ, ਅਸੀਂ ਕੀ ਕਰ ਸਕਦੇ?
mohinder bhagat ਦਾ ਕਿਵੇਂ ਦੇਖਦੇ ਹੋ?
mohinder bhagat ਦੇ ਡੈਡੀ ਨੇ ਬਹੁਤ ਕੰਮ ਕੀਤੇ, ਬਹੁਤ ਵਧੀਆ ਹੈ। ਉਹ ਉਹ ਆਪਣੇ ਪਿਓ ਦੇ ਨੇਚਰ ਤੇ ਚੱਲਦਾ।
ਉਹ ਬੰਦਾ ਗੁੱਡ ਉਹ ਬੰਦਾ ਗੁੱਡ ਦੀ ਮਿੰਦਰ ਏਦਾਂ ਦੀ ਗੱਲ, ਹਰ ਇੱਕ ਜਗ੍ਹਾ ਤੇ ਪਹੁੰਚਦਾ, ਏਦਾਂ ਦੀ ਕੋਈ ਗੱਲ ਨਹੀਂ। ਜਿਹਨੇ ਕੰਮ ਕੀਤੇ ਉਹਦਾ ਤਾਂ ਕਹਿਣਾ ਹੀ ਕਹਿਣਾ ਪੁੱਤਰਾ, ਚਾਹੇ ਕੋਈ ਵੀ ਹੋਵੇ।
ਅਸੀਂ ਅੱਧੀ ਰਾਤ ਨੂੰ ਚਲੇ ਜਾਂਦੇ, ਸਾਡੇ ਕੰਮ ਹੋਏ ਨੇ, ਅਸੀਂ ਕਿਉਂ ਕਹੀਏ ਨਹੀਂ ਹੋਏ?
ਕਿ ਤੁਹਾਨੂੰ ਲੱਗਦਾ mohinder bhagat ਮੋਰਚਾ ਮਾਰ ਸਕਦੇ ਇੱਥੋਂ?
ਹਾਂਜੀ।
ਮਾਰਦੇ, ਪ੍ਰਮਾਤਮਾ ਭਰਾਵਾ ਮਰਵਾਵੇ, ਵਾਲਮੀਕ ਉਹਦੇ ਵਾਲ ਦੀ ਰੱਖਿਆ ਕਰੇ ਕਰੇ।
jalandhar west area ਦੇ ਵਿੱਚ ਖੜੇ ਆ ਤੇ ਲੋਕਾਂ ਦੇ ਜਿਹੜੇ ਸੁਝਾਅ ਲਿੱਤੇ ਸੀ ਕਿਹੜੀ ਪਾਰਟੀ ਜਿਹੜੀ ਮੋਰਚਾ ਮਾਰ ਸਕਦੀ। ਹੁਣ ਅਗਲੀ ਜਗ੍ਹਾ ਤੇ ਗੱਲਬਾਤ ਕਰਾਂਗੇ ਲੋਕਾਂ ਦੇ ਨਾਲ। ਬਹੁਤ ਬਹੁਤ ਤੁਹਾਡਾ ਧੰਨਵਾਦ।